ਕੋਈ ਵੀ ਮਰੀਜ਼ ਪੀੜਤ ਆ, ਅਸੀਂ ਕਹਿੰਦੇ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਆਪਣੇ ਦਿਮਾਗ ਚੋਂ ਗੱਲ ਕਰ ਦੋ, ਬਿਲਕੁਲ ਠੀਕ ਕਰਾਂਗੇ ਜੀ। ਜੇ ਕਿਸੇ ਦੇ ਪੇਟ 'ਚ ਪਾਣੀ ਭਰਦਾ, ਲੀਵਰ ਸਿਰੋਸਿਸ ਆ, ਉਹਨੂੰ ਇਹ ਕਿਹਾ ਗਿਆ ਵੀ ਤੂੰ ਆਪਣਾ ਲੀਵਰ ਚੇਂਜ ਕਰਾ, ਟ੍ਰਾਂਸਫਰ ਕਰਾ, ਤਾਂ ਬਾਬੇ ਦੀ ਇੰਨੀ ਕਿਰਪਾ ਏ, ਅਸੀਂ ਮੈਡੀਸਨ ਨਾਲ ਉਹਦਾ ਉਹੀ ਲੀਵਰ ਨਵਾਂ ਬਣਾਉਣਾ, ਉਹਨੂੰ ਲੀਵਰ ਬਦਲਾਉਣ ਦੀ ਬਿਲਕੁਲ ਲੋੜ ਨਹੀਂ ਪੈਣੀ ਹੈਗੀ। ਆਪਣੀ ਮੈਡੀਸਨ ਨਾਲ ਆਪਾਂ ਉਹੀ ਲੀਵਰ ਬਿਲਕੁਲ ਨਵਾਂ ਬਣਾ ਦਾਂਗੇ, ਉਹਨੂੰ ਲੀਵਰ ਬਦਲਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਆਪਣੀ ਦਵਾਈ 'ਚ ਨਾ ਸਟੀਰੋਇਡ, ਨਾ ਨਸ਼ਾ, ਨਾ ਕੋਈ ਗੋਲੀ ਕੁੱਟ ਕੇ ਪਾਉਂਦੇ ਆ।
ਜੀ।
ਜੇ ਕੋਈ ਬੰਦਾ ਸਾਬਤ ਕਰਦੇ, ਅਸੀਂ ਉਹਨੂੰ ਨਾਮ ਦੇਵਾਂਗੇ ਅਸੀਂ ਫੁੱਲ ਡਾਊਨ। ਕਿਸੇ ਵੀ ਤਰ੍ਹਾਂ ਦੀ ਮਿਲਾਵਟ ਨਹੀਂ ਕਰਦੇ ਹੈਗੇ।
ਜੀ।
ਸਾਡੇ ਕੋਲ ਹਰੇਕ ਚੀਜ਼ ਦਾ ਇਲਾਜ ਆ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰਆਂ ਤੱਕ। ਕੋਈ ਵੀ ਮਰੀਜ਼ ਕਿਸੇ ਵੀ ਰੋਗ ਤੋਂ ਪੀੜਤ ਹੈ, ਉਹ ਸਾਨੂੰ ਡਾਇਗਨੋਜ਼ ਕਰ ਦੇਵੇ, ਆਪਣੀਆਂ ਰਿਪੋਰਟਾਂ ਸਾਡੇ ਕੋਲ ਲੈ ਕੇ ਆ ਜਾਵੇ, ਚਾਹੇ ਭੇਜ ਕੇ ਸਾਡੇ ਡਾਇਗਨੋਜ਼ ਕਰ ਸਕਦਾ ਏ। ਸਾਡੇ ਕੋਲ ਹਰ ਰੋਗ ਦਾ ਇਲਾਜ ਸੰਭਵ ਹੈ। ਕੋਈ ਵੀ ਕੈਂਸਰ ਆ, ਬਲੱਡ ਕੈਂਸਰ ਆ, ਸਾਡੇ ਕੋਲ ਹਰੇਕ ਕੈਂਸਰ ਦਾ ਇਲਾਜ ਆ। ਸਾਡਾ ਜਿਹੜਾ ਕੈਂਸਰ ਦਾ ਇਲਾਜ ਆ, ਬਹੁਤ ਸਕਸੈਸਫੁਲ ਆ ਜੀ। ਗਠੀਆ ਜਿੰਨਾ ਮਰਜ਼ੀ ਪੁਰਾਣਾ ਗਠੀਆ ਜੀ, ਜਿਹੜਾ ਮਰਜ਼ੀ ਗਠੀਆ ਜੀ, ਸਾਡੇ ਕੋਲ ਹਰੇਕ ਗਠੀਏ ਦਾ ਇਲਾਜ ਆ। ਗਠੀਏ ਦੇ ਮਰੀਜ਼ਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈਗੀ। ਕੋਈ ਲੰਮਾ ਸਮਾਂ ਦਵਾਈ ਨਹੀਂ ਖਾਣੀ ਪੈਂਦੀ, ਬਹੁਤ ਘੱਟ ਸਮਾਂ ਦਵਾਈ ਖਾਣੀ ਪੈਂਦੀ ਹੈ। ਗਠੀਏ ਨੂੰ ਜੜੋਂ ਹੀ ਖਤਮ ਕਰ ਦਿੰਦੇ ਹਾਂ ਅਸੀਂ।
ਜੀ ਬਿਲਕੁਲ।
ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਗਠੀਆ ਨਹੀਂ ਹੋਊਗਾ ਜੀ। ਗੋਡਿਆਂ ਦੀ ਬਿਮਾਰੀ ਤੋਂ ਪੀੜਤ ਆ ਉਹ, ਉਹਦੇ ਬਾਬ ਦੀ ਹੁੰਦੀ ਆ, ਉਹਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਉਹਦੇ ਉਹੀ ਗੋਡੇ ਬਦਲਾਉਣ ਦੀ ਲੋੜ ਨਹੀਂ, ਉਹੀ ਗੋਡੇ ਨਵੇਂ ਬਣਾ ਕੇ ਉਹਨੂੰ ਸੈਰ ਕਰਨ ਲਾਵਾਂਗੇ ਆਪਾਂ।
ਜੀ।
ਇੱਕ ਵਾਰ ਬੰਦਾ ਕੀੜਾ ਮਾਰ ਕੇ ਦੇਖੇ, ਦਵਾਈ ਦਵਾਂਗੇ ਸਿਰਫ ਦਸ ਡੇ ਦੀ, ਦਸ ਦਿਨ ਤੇ ਉਹਨੂੰ ਰਿਜ਼ਲਟ ਆਉਣ ਲੱਗ ਜਾਊਗਾ, ਇਹ ਗੱਲ ਕਰਾਂਗੇ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਚੱਲ ਰਿਹਾ ਆ, ਲੋਕਾਂ ਨੂੰ ਬਿਮਾਰੀਆਂ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਹੁਣ ਡਾਕਟਰੀ ਇਲਾਜ ਤਾਂ ਚਲੋ ਚੱਲਦਾ ਹੀ ਚੱਲਦਾ, ਤੇ ਨਾਲ ਆਯੁਰਵੈਦਿਕ ਦੀ ਗੱਲ ਕਰੀ ਜਾਵੇ ਤਾਂ ਆਯੁਰਵੈਦਿਕ ਦਾ ਵੀ ਬ- ਬਹੁਤ ਵੱਡਾ ਨਾਮ ਨੇ। ਤੇ ਅੱਜ ਇਹ ਸਮਰਾਲੇ ਦੇ ਵਿੱਚ ਪਹੁੰਚੇ ਸੀਗੇ। ਸਮਰਾਲੇ ਦੇ ਵਿੱਚ ਤੁਹਾਨੂੰ ਪਤਾ ਆ ਕਿ ਪੰਨੂ ਵੈਦ ਜੀ ਨੇ, ਉਹਨਾਂ ਕੋਲ ਜ਼ਰੂਰ ਅਸੀਂ ਗੇੜਾ ਜ਼ਰੂਰ ਲਾਉਂਦੇ ਆ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਠੀਕ ਠਾਕ ਹੋ ਜੀ?
ਤੁਹਾਡਾ ਧੰਨਵਾਦ ਆਉਣ ਤੇ, ਬਹੁਤ ਵਧੀਆ ਜੀ।
ਜੀ, ਅ, ਮੈਂ ਗੱਲ ਕਰਾਂਗਾ ਅੱਜ ਬਿਮਾਰੀਆਂ ਨੂੰ ਲੈ ਕੇ ਲੋਕ ਕਾਫੀ ਪੀੜਤ ਨੇ।
ਹਾਂਜੀ।
ਕਿਵੇਂ ਦੇਖਦੇ ਹੋ ਜੀ, ਜੇਕਰ ਆਮ ਤੌਰ ਤੇ ਗੱਲ ਕੀਤੀ ਜਾਵੇ, ਲੀਵਰ ਦੀ ਗੱਲ ਕੀਤੀ ਜਾਵੇ, ਗਠੀਏ ਦੀ ਗੱਲ ਕੀਤੀ ਜਾਵੇ, ਕਾਫੀ ਬਿਮਾਰੀਆਂ ਨੇ। ਅ, ਸ਼ੁਰੂਆਤ ਆਪਾਂ ਲੀਵਰ ਦੀ ਅ, ਕਰ ਲੈਂਦੇ ਜੀ ਪਹਿਲਾਂ।
ਅੱਜ ਕੱਲ੍ਹ ਲੀਵਰ ਤੋਂ ਸੰਬੰਧਿਤ ਬਹੁਤ ਹੀ ਮਰੀਜ਼ ਪੀੜਤ ਨੇ।
ਜੀ।
ਮੰਨ ਲਓ ਗੈਸ ਤੇਜ਼ਾਬ ਬਣਦੀ ਆ, ਖੱਟੇ ਡਕਾਰ ਆਉਂਦੇ ਨੇ, ਭੁੱਖ ਘੱਟ ਲੱਗਦੀ ਆ, ਕਬਜ਼ ਆ, ਇਹ ਆਪਾਂ ਫੈਟੀ ਲੀਵਰ ਕਹਿੰਦੇ ਆ ਇਹ।
ਜੀ। ਜੀ। ਜੀ।
ਮੰਨ ਲਓ ਇਹ ਤਾਂ ਬਹੁਤ ਛੋਟੀ ਗੱਲ ਆ, ਜੇ ਕਿਸੇ ਦੇ ਪੇਟ 'ਚ ਪਾਣੀ ਭਰਦਾ, ਲੀਵਰ ਸਿਰੋਸਿਸ ਆ, ਉਹਨੂੰ ਇਹ ਕਿਹਾ ਗਿਆ ਵੀ ਤੂੰ ਆਪਣਾ ਲੀਵਰ ਚੇਂਜ ਕਰਾ, ਟ੍ਰਾਂਸਫਰ ਕਰਾ, ਤਾਂ ਬਾਬੇ ਦੀ ਇੰਨੀ ਕਿਰਪਾ ਏ, ਅਸੀਂ ਮੈਡੀਸਨ ਨਾਲ ਉਹਦਾ ਉਹੀ ਲੀਵਰ ਨਵਾਂ ਬਣਾਉਣਾ, ਉਹਨੂੰ ਲੀਵਰ ਬਦਲਾਉਣ ਦੀ ਬਿਲਕੁਲ ਲੋੜ ਨਹੀਂ ਪੈਣੀ ਹੈਗੀ ਜੀ। ਉਹਦਾ ਉਹੀ ਲੀਵਰ ਬਿਲਕੁਲ, ਬਾਬੇ ਦੇ ਲੀਵਰ ਦੇ ਵਿੱਚ ਇੱਕ ਇਹੋ ਜਿਹਾ ਗੁਣ ਹੁੰਦਾ, ਉਹ ਆਪਣੇ ਆਪ ਨੂੰ ਕਵਰ ਕਰ ਜਾਂਦਾ ਉਹ।
ਜੀ।
ਆਪਣੀ ਮੈਡੀਸਨ ਨਾਲ ਆਪਾਂ ਉਹੀ ਲੀਵਰ ਬਿਲਕੁਲ ਨਵਾਂ ਬਣਾ ਦਾਂਗੇ, ਉਹਨੂੰ ਲੀਵਰ ਬਦਲਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਜੀ ਇਹ, ਜੇ ਕੋਈ ਮਰੀਜ਼ ਇਸ ਗੱਲ ਤੋਂ ਪੀੜਤ ਆ, ਉਹਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਉਹਦਾ ਲੀਵਰ ਬਿਲਕੁਲ ਆਪਾਂ ਆਪਣੀ ਮੈਡੀਸਨ ਨਾਲ ਹੀ ਬਿਲਕੁਲ ਨਵਾਂ ਬਣਾ ਦਾਂਗੇ।
ਜੇ ਸਮੇਂ ਦੀ ਗੱਲ ਕਰਾਂ, ਸਮਾਂ ਕਿੰਨਾ ਕੁ ਲੱਗ ਜਾਂਦਾ ਇਸ ਬਿਮਾਰੀ ਨੂੰ ਛੁਟਕਾਰਾ ਪਾਉਣ ਦੇ ਲਈ ਫਿਰ?
ਬਹੁਤ ਘੱਟ ਸਮਾਂ, ਬਹੁਤਾ ਲੰਮਾ ਸਮਾਂ ਨਹੀਂ ਹੈਗਾ, ਬਹੁਤ ਘੱਟ ਸਮਾਂ ਹੈ ਹਰੇਕ ਮਰੀਜ਼ ਦਾ ਅਲੱਗ ਤੋਂ ਅਲੱਗ, ਕਿਸੇ ਨੂੰ ਮਹੀਨਾ, ਕਿਸੇ ਨੂੰ ਦੋ ਮਹੀਨੇ, ਕਿਸੇ ਨੂੰ ਤਿੰਨ ਮਹੀਨੇ, ਵੱਧ ਤੋਂ ਵੱਧ ਇੰਨਾ ਕਿ ਤੋਂ ਵੱਧ ਨਹੀਂ ਲੱਗਦਾ ਹੈਗਾ ਜੀ।
ਜੀ। ਹੂੰ।
ਇੰਨਾ ਚਿਰ ਦੇ ਵਿੱਚ ਮਰੀਜ਼ ਬਿਲਕੁਲ ਠੀਕ ਹੁੰਦਾ। ਕੋਈ ਹੀ ਮਰੀਜ਼ ਆ ਜਿਹਨੂੰ ਵੱਧ ਖਾਣੀ ਪੈਂਦੀ ਆ, ਨਹੀਂ ਤਾਂ ਸਿਰਫ ਇੱਕ ਦੋ ਤਿੰਨ ਮਹੀਨਿਆਂ ਦੀ ਬਿਲਕੁਲ ਬਿਲਕੁਲ ਠੀਕ ਹੋ ਜਾਂਦਾ ਮਰੀਜ਼।
ਪਰ ਪੰਨੂ ਜੀ, ਗੱਲ ਕਰੀਏ, ਵੈਦ ਬਹੁਤ ਨੇ ਪੰਜਾਬ ਦੇ ਵਿੱਚ, ਤੁਸੀਂ ਦੇਖੇ ਹੋਵੋਗੇ।
ਨਹੀਂ, ਪੰਜਾਬ ਛੱਡੋ, ਸਾਰੀ ਦੁਨੀਆ 'ਚ ਬੈਠੇ ਨੇ।
ਉਹੀ ਗੱਲ ਹੈ, ਪਰ ਲੋਕ ਕਹਿੰਦੇ ਕਈ ਨਾ ਕਈ ਕਿਤੇ ਨਾ ਕਿਤੇ ਕਿ ਫਰਾਡਗਿਰੀ ਬਹੁਤ ਹੁੰਦੀ ਹੈ ਚੀਜ਼ਾਂ ਨੂੰ ਲੈ ਕੇ, ਕਿ ਚੱਲ ਜਾਂਦੇ ਦਵਾਈ ਲੈਂਦੇ ਆ, ਉਸ ਤੋਂ ਬਾਅਦ ਕੋਈ ਫਰਕ ਨਹੀਂ ਪੈਂਦਾ।
ਦੇਖੋ, ਇੱਕ ਗੱਲ ਆ ਜੀ ਵੀ ਆਪਣੀ ਦਵਾਈ 'ਚ ਨਾ ਸਟੀਰੋਇਡ, ਨਾ ਨਸ਼ਾ, ਨਾ ਕੋਈ ਗੋਲੀ ਕੁੱਟ ਕੇ ਪਾਉਂਦੇ ਆ।
ਹੂੰ ਜੀ।
ਜੇ ਕੋਈ ਬੰਦਾ ਸਾਬਤ ਕਰਦੇ, ਅਸੀਂ ਉਹਨੂੰ ਇਨਾਮ ਦੇਵਾਂਗੇ। ਅਸੀਂ ਉਲਟਾ ਉਹਨੂੰ ਅਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਆ।
ਹੂੰ
ਅਸੀਂ ਆਪਣੀ ਕਿਸੇ ਦਵਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਨਹੀਂ ਕਰਦੇ ਹੈਗੇ ਸਾਡੇ ਕੋਲ ਹਰੇਕ ਚੀਜ਼ ਦਾ ਇਲਾਜ ਆ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰਆਂ ਤੱਕ।
ਜੀ।
ਕਿਸੇ ਨੂੰ ਕੋਈ ਵੀ ਬਿਮਾਰੀ ਆ, ਕੋਈ ਵੀਲ ਚੇਅਰ ਤੇ ਬੈਠਾ, ਕੋਈ ਬੈੱਡ ਤੇ ਪਿਆ, ਕੋਈ ਗਠੀਆ ਏ, ਕਿਤੇ ਗੋਡੇ ਦਾ ਗਰੀਸ ਮੁੱਕਿਆ ਹੋਇਆ, ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਸਕਿਨ ਦੀ ਪ੍ਰੋਬਲਮ ਆ, ਕਿਸੇ ਨੂੰ ਦਿਮਾਗ ਦੀ ਪ੍ਰੋਬਲਮ ਆ, ਕੋਈ ਵੀ ਮਰੀਜ਼ ਕਿਸੇ ਵੀ ਰੋਗ ਤੋਂ ਪੀੜਤ ਹੈ, ਉਹ ਸਾਨੂੰ ਡਾਇਗਨੋਜ਼ ਕਰ ਦੇਵੇ, ਆਪਣੀਆਂ ਰਿਪੋਰਟਾਂ ਸਾਡੇ ਕੋਲ ਲੈ ਕੇ ਆ ਜਾਵੇ, ਚਾਹੇ ਭੇਜ ਕੇ ਸਾਡੇ ਤੇ ਉਸ ਕਰ ਸਕਦਾ ਏ। ਸਾਡੇ ਕੋਲ ਹਰ ਰੋਗ ਦਾ ਇਲਾਜ ਸੰਭਵ ਹੈ, ਅਸੰਭਵ ਨਹੀਂ। ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ। ਜੇ ਕੋਈ ਨਹੀਂ ਹੋ ਸਕੂ, ਦੱਸ ਦਾਂਗੇ ਅਸੀਂ ਵੀ ਨਹੀਂ, ਇਹ ਇਹਨੂੰ ਤੁਸੀਂ ਟੈਸਟ ਹੋਰ ਕਰਾਓ, ਹਾਲੇ ਆਪਾਂ ਨੂੰ ਹੋਰ ਨਿਰਣੇ ਤੱਕ ਪਹੁੰਚਣ ਦੀ ਲੋੜ ਆ। ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਹੈਗੇ ਜੀ।
ਤੁਸੀਂ ਦਿਮਾਗ ਦੀ ਗੱਲ ਕਰੀ ਆ, ਡਿਪਰੈਸ਼ਨ ਵੀ ਬਹੁਤ ਅੱਜ ਕੱਲ੍ਹ ਚੱਲ ਰਿਹਾ ਆ, ਹਰੇਕ ਕਿਸਮ ਡਿਪਰੈਸ਼ਨ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਤੁਸੀਂ ਕਿਸ ਤਰ੍ਹਾਂ ਮਤਲਬ ਕਿ ਸ਼ੁਰੂਆਤ ਕਿਵੇਂ ਕਰਦੇ ਹੋ ਉਸ?
ਸਾਡੇ ਕੋਲ ਕਿਸੇ ਨੂੰ ਮਾਈਗ੍ਰੇਨ ਆ ਜੀ, ਕਿਸੇ ਨੂੰ ਡਿਪਰੈਸ਼ਨ ਆ ਕੋਈ ਚੇਤਾ ਭੁੱਲਦਾ ਏ, ਕਿਸੇ ਨੂੰ ਅਲਜ਼ਾਈਮਰ ਆ, ਕਿਸੇ ਨੂੰ ਡਿਮੈਂਸ਼ੀਆ ਏ, ਦਿਮਾਗ ਦੇ ਨਾਲ ਸੰਬੰਧਿਤ, ਕਿਸੇ ਨੂੰ ਨੀਂਦ ਘੱਟ ਆਉਂਦੀ ਆ, ਕਿਸੇ ਨੂੰ ਦਿਮਾਗ ਦੇ ਨਾਲ ਸੰਬੰਧਿਤ ਕੋਈ ਵੀ ਰੋਗ ਤੋਂ ਪੀੜਤ ਹੈ, ਜਿੰਨਾ ਮਰਜ਼ੀ ਪੁਰਾਣਾ, ਜਿੰਨੀ ਮਰਜ਼ੀ ਘੱਟ ਉਮਰ ਆ, ਵੱਧ ਉਮਰ ਆ, ਬਿਲਕੁਲ ਟੈਨਸ਼ਨ ਹੋਣ ਦੀ ਲੋੜ ਨਹੀਂ।
ਜੀ,
ਸਾਡੇ ਕੋਲ ਜਿਹੜਾ ਦਿਮਾਗ ਦਾ ਇਲਾਜ ਆ, ਬਹੁਤ ਹੀ ਸਕਸੈਸਫੁਲ ਰੇਟ ਨਾਲ ਆ ਜੀ ਉਹ।
ਜੀ।
ਜੇ ਕੋਈ ਮਰੀਜ਼ ਦਿਮਾਗ ਦੇ ਰੋਗ ਤੋਂ ਪੀੜਤ ਹੈ ਉਹਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ।
ਜੀ,
ਉਹ ਸਾਡੇ ਨਾਲ ਸੰਪਰਕ ਕਰਕੇ ਦਵਾਈ ਮੰਗਾ ਸਕਦਾ ਜਾਂ ਸਾਡੇ ਕੋਲ ਵਿਜ਼ਿਟ ਕਰ ਸਕਦਾ। ਦਿਮਾਗ ਨਾਲ ਸੰਬੰਧਿਤ ਹਰੇਕ ਰੋਗ ਦਾ ਇਲਾਜ ਸਾਡੇ ਕੋਲ ਸੰਭਵ ਹੈ, ਅਸੰਭਵ ਨਹੀਂ। ਕੋਈ ਵੀ ਮਰੀਜ਼ ਪੀੜਤ ਆ, ਅਸੀਂ ਕਹਿੰਦੇ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਆਪਣੇ ਦਿਮਾਗ 'ਚੋਂ ਗੱਲ ਕਰ ਦਿਓ, ਬਿਲਕੁਲ ਠੀਕ ਕਰਾਂਗੇ ਜੀ ਐਨ।
ਪੰਨੂ ਜੀ, ਤੁਸੀਂ ਗੱਲ ਕਹੀ ਹੈ ਨਾ ਕਿ ਇਲਾਜ ਕਰੋਗੇ ਤੁਸੀਂ।
ਹਾਂਜੀ।
ਪਰ ਜੇਕਰ ਬਿਮਾਰੀ ਆ, ਸਾਨੂੰ ਪਤਾ ਕਿੱਦਾਂ ਲੱਗਦੀ ਹੈ? ਕਿਉਂਕਿ ਤੁਸੀਂ ਦਿਮਾਗ ਦੀ ਗੱਲ ਕੀਤੀ ਹੈ ਵੀ ਨੀਂਦ ਨਹੀਂ ਆਉਂਦੀ ਜਾਂ ਭੁੱਲ ਜਾਣਾ, ਇਹ ਪਤਾ ਕਿਵੇਂ ਲੱਗਦਾ ਬੰਦੇ ਨੂੰ ਵੀ ਸਾਨੂੰ ਬਿਮਾਰੀ ਹੋ ਗਈ?
ਦੇਖੋ, ਕੁਝ ਸਿੰਪਟਮ ਹੁੰਦੇ ਨੇ, ਕੁਝ ਬਿਮਾਰੀਆਂ ਡਾਇਗਨੋਜ਼ ਕਰਨੀਆਂ ਪੈਂਦੀਆਂ ਨੇ। ਵੱਡੇ ਵੱਡੇ ਹਸਪਤਾਲ, ਵੱਡੇ ਵੱਡੇ ਡਾਕਟਰ ਸਾਹਿਬ ਉਹਨਾਂ ਨੂੰ ਡਾਇਗਨੋਜ਼ ਕਰਦੇ ਨੇ, ਕੁਝ ਰਿਪੋਰਟਾਂ ਚ ਆਉਂਦਾ ਹੈ।
ਜੀ। ਜੀ।
ਆਪਾਂ ਕੁਝ ਸਿੰਪਟਮ ਵੀ ਦੇਖੀਦੇ ਨੇ, ਰਿਪੋਰਟਾਂ ਵੀ ਦੇਖੀਆਂ ਨੇ, ਡਾਇਗਨੋਜ਼ ਕੀਤਾ ਵੀ ਦੇਖੀਦਾ।
ਜੀ।
ਆਪਾਂ ਨੂੰ ਦੇਖੀਦਾ ਵੀ ਮਰੀਜ਼ ਨੂੰ ਰੋਗ ਨੂੰ ਕਿੱਥੋਂ ਆਪਾਂ ਨੂੰ ਵੱਧ ਨੌਲੇਜ ਵੱਧ ਮਿਲ ਰਹੀ ਆ ਵੀ ਇਸ ਰੋਗ ਤੋਂ ਵੱਧ ਪੀੜਤ ਆ ਉਹ।
ਜੀ।
ਬਹੁਤ ਗੱਲਾਂ ਇਹੋ ਜਿਹੀਆਂ ਨੇ, ਜਿਵੇਂ ਨੀਂਦ ਘੱਟ ਆਉਣਾ, ਡਿਪਰੈਸ਼ਨ, ਇਹ ਸਿੰਪਟਮ ਹੀ ਹੁੰਦੇ ਨੇ।
ਜੀ।
ਤਾਂ ਆਪਾਂ ਨੂੰ ਇੰਨੀ ਜੱਜਮੈਂਟ ਆਪ ਨੂੰ ਵੀ ਡਾਕਟਰ ਸਾਹਿਬ ਨੂੰ ਹੋਣੀ ਚਾਹੀਦੀ ਹੈ ਵੀ ਤੁਸੀਂ ਜੱਜਮੈਂਟ ਸਿੰਪਟਮ ਸਮਝ ਸਕੋ ਵੀ ਹਾਂ, ਇਹ ਮਰੀਜ਼ ਫਲਾਣੇ ਰੋਗ ਤੋਂ ਪੀੜਤ ਆ, ਇਹਦਾ ਰੋਗ ਦਾ ਇਲਾਜ ਆਹ ਹੋ ਸਕਦਾ ਹੈ।
ਓਕੇ।
ਹਰੇਕ ਪਾਸੇ ਦੇਖਣਾ ਪੈਂਦਾ, ਕੱਲਾ ਰਿਪੋਰਟਾਂ ਤੇ ਨਹੀਂ ਰਹਿਣਾ ਪੈਂਦਾ।
ਜੀ, ਜੀ, ਜੀ।
ਸਿੰਪਟਮ ਵੱਲ ਵੀ ਦੇਖਣਾ ਪੈਂਦਾ ਹੈ।
ਜੀ।
ਜਾਂ ਕਿਸੇ ਨੇ ਡਾਇਗਨੋਜ਼ ਕੀਤਾ ਹੈ ਡਾਕਟਰ ਸਾਹਿਬ ਨੇ, ਉਹ ਦੇਖਣਾ ਪੈਂਦਾ ਹੈ। ਹਰੇਕ ਅਸੀਂ ਹਰੇਕ ਪੱਖ ਦੇਖਦੇ ਹਾਂ। ਸਾਡੀ ਟੀਮ ਆ ਬਹੁਤ ਵੱਡੀ।
ਜੀ, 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 ਜੀ।
ਸਾਡਾ ਡਾਕਟਰ ਸਾਡਾ ਡਾਕਟਰ ਸਾਹਿਬ ਹੈਗੇ ਆ ਟੀਮ। ਅਸੀਂ ਹਰੇਕ ਪੱਖ ਦੇਖਦੇ ਹਾਂ, ਇੱਕ ਪੱਖ ਦੇਖ ਕੇ ਨਿਰਣੇ ਨਹੀਂ ਲੈਂਦੇ ਅਸੀਂ ਜੀ।
ਜਦੋਂ ਫਾਈਲ ਆਂਦੀ, ਪਹਿਲਾਂ ਪੂਰੀ ਪੜਤਾਲ ਕਰਦੇ ਹੋ, ਉਸ ਤੋਂ ਬਾਅਦ।
ਉਹਦੇ ਮਰੀਜ਼ ਦੀ ਗੱਲ ਵੀ ਸੁਣੀ ਦੀ ਆ, ਉਹਦੇ ਸਿੰਪਟਮ ਵੀ ਦੇਖੇ ਨੇ, ਉਹਦੇ ਹਾਵ ਭਾਵ ਵੀ ਦੇਖਦੇ ਨੇ, ਉਹਨੂੰ ਡਾਇਗਨੋਜ਼ ਵੀ ਕੀਤਾ ਹੈ ਦੇਖੀਦਾ, ਉਹਦੇ ਰਿਪੋਰਟਾਂ ਵੀ ਦੇਖੀ ਦੀ ਹੈ। ਅਸੀਂ ਸਾਰਾ ਕੁਝ ਦੇਖ ਕੇ ਇਹ ਨਿਰਣਾ ਲੈਂਦੇ ਹਾਂ ਉਸ ਵਿੱਚ ਵੀ ਹਾਂ, ਇਹਦਾ ਆਹ ਇਲਾਜ ਕੀਤਾ ਜਾਵੇ। ਇਹ ਨਹੀਂ ਵੀ ਆਇਆ, ਗੱਲ ਸੁਣਿਆ, ਦਵਾਈ ਗੱਲ ਚੱਕ ਚੱਕ ਦਵਾਈ ਚੱਕ ਦਵਾਈ, ਇਸ ਤਰ੍ਹਾਂ ਨਹੀਂ ਕਰਦੇ। ਸਾਡੇ ਤੇ ਲੋਕ ਤਾਂ ਹੀ ਵੱਧ ਵਿਸ਼ਵਾਸ ਕਰਦੇ ਨੇ।
ਬਿਲਕੁਲ ਅ,
ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ।
ਜੀ ਪੰਨੂ ਜੀ, ਅ, ਗੱਲ ਕਰੀਏ ਕੈਂਸਰ ਦੀ ਗੱਲ ਕਰੀਏ, ਕਹਿੰਦੇ ਵੀ ਭਾਰਤ ਦੇ ਵਿੱਚ ਇਲਾਜ ਨਹੀਂ ਕੈਂਸਰ ਦਾ, ਤੁਸੀਂ ਦਾਅਵਾ ਕਰਦੇ ਹੋ ਕਿ ਸਾਡੇ ਕੋਲ ਕੈਂਸਰ ਦਾ ਇਲਾਜ ਆ।
ਦਾਅਵਾ ਨਹੀਂ ਕਰਦੇ। ਦੇਖੋ, ਦਾਅਵਾ, ਗਾਰੰਟੀ ਸ਼ਬਦ, ਇਹ ਜਿਹੜੀ ਆਪਣੀ ਡਾਕਟਰੀ ਲਾਈਨ ਹੈ, ਇਹਦੇ ਵਿੱਚ ਡਾਕਟਰ ਦਾਅਵਾ, ਗਾਰੰਟੀ ਸ਼ਬਦ ਗਲਤ ਨੇ ਜੀ। ਇਹ ਇਨਸਾਨ ਰੱਬ ਨੇ ਬਣਾਇਆ ਏ।
ਜੀ ਜੀ ਜੀ।
ਉਹਦੀ ਗਾਰੰਟੀ ਦਾ ਰੱਬ ਹੀ ਲੈ ਸਕਦਾ, ਬੰਦਾ ਨਹੀਂ ਲੈ ਸਕਦਾ ਹੈਗਾ। ਆਦਮ ਜੇ ਦਮ ਮਾਰਿਆ ਤਾਂ ਆਦਮੀ ਆ।
ਜੀ।
ਸਾਡੇ ਕੋਲ ਸਭ ਤੋਂ ਵੱਧ ਮਰੀਜ਼ ਕੈਂਸਰ ਦੇ ਆਉਂਦੇ ਨੇ। ਕੋਈ ਗਦੂਦਾਂ ਦਾ ਕੈਂਸਰ ਆ, ਲੀਵਰ ਕੈਂਸਰ ਆ, ਫੇਫੜ ਕੈਂਸਰ ਆ, ਫੇਫੜਿਆਂ ਦਾ ਕੈਂਸਰ, ਬ੍ਰੈਸਟ ਕੈਂਸਰ ਆ, ਕੋਈ ਵੀ ਕੈਂਸਰ ਆ, ਬਲੱਡ ਕੈਂਸਰ ਆ, ਸਾਡੇ ਕੋਲ ਹਰੇਕ ਕੈਂਸਰ ਦਾ ਇਲਾਜ ਆ।
ਜੀ।
ਅਸੀਂ ਪੂਰੀਆਂ ਰਿਪੋਰਟਾਂ ਵਗੈਰਾ ਦੇਖ ਕੇ ਪ੍ਰੋਪਰ ਇਲਾਜ ਕਰਦੇ ਆ। ਪਹਿਲਾਂ ਅਸੀਂ ਦਵਾਈ ਬਹੁਤ ਘੱਟ ਸਮੇਂ ਦਿੰਦੇ ਆ ਤਾਂ ਕਿ ਮਰੀਜ਼ ਆਪ ਆ ਕੇ ਕਹੇ ਵੀ ਮੈਨੂੰ ਫਰਕ ਪੈਣ ਲੱਗ ਗਿਆ, ਸਵਾਦ ਫੇਰ ਆਉਂਦਾ ਏ।
ਜੀ ਬਿਲਕੁਲ ਬਿਲਕੁਲ।
ਅਸੀਂ ਵੱਧ ਦਵਾਈ ਨਹੀਂ ਦਿੰਦੇ, ਘੱਟ ਦਵਾਈ ਦਿੰਦੇ ਆ ਤਾਂ ਕਿ ਮਰੀਜ਼ ਆਪ ਕਹੇ ਮੈਨੂੰ ਫਰਕ ਪੈਣ ਲੱਗ ਗਿਆ।
ਜੀ।
ਕੋਈ ਵੀ ਮਰੀਜ਼ ਕਿਸੇ ਵੀ ਕੈਂਸਰ ਤੋਂ ਪੀੜਤ ਹੈ, ਜਿੰਨੀ ਮਰਜ਼ੀ ਬਿਮਾਰੀ ਨਾਲ ਗ੍ਰਸਤ ਆ ਉਹ, ਜਿਹੜੀ ਮਰਜ਼ੀ ਸਟੇਜ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ ਨੰਬਰ ਤੁਸੀਂ ਦੇ ਦਿਓ, ਸਾਨੂੰ ਰਿਪੋਰਟਾਂ ਭੇਜ ਸਕਦਾ, ਸਾਡੇ ਕੋਲ ਆ ਵੀ ਸਕਦੇ ਨੇ, ਦਵਾਈ ਲਿਜਾ ਸਕਦੇ ਨੇ। ਸਾਡਾ ਜਿਹੜਾ ਕੈਂਸਰ ਦਾ ਇਲਾਜ ਆ, ਬਹੁਤ ਸਕਸੈਸਫੁਲ ਆ ਜੀ ਉਹ।
ਓਕੇ, ਤੇ ਲੀਵਰ ਤੇ ਆ ਜੀ ਜੀ ਹੁਣ ਆਪਾਂ।
ਹਾਂਜੀ, ਲੀਵਰ ਤਾਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂਜੀ ਹਾਂਜੀ।
ਲੀਵਰ ਕਰ ਲਿਆ। ਗਠੀਏ ਦੀ ਗੱਲ ਕਰੀਏ ਜੀ।
ਗਠੀਆ ਜਿੰਨਾ ਮਰਜ਼ੀ ਪੁਰਾਣਾ ਗਠੀਆ ਜੀ, ਜਿਹੜਾ ਮਰਜ਼ੀ ਗਠੀਆ ਏ, ਸਾਡੇ ਕੋਲ ਹਰੇਕ ਗਠੀਏ ਦਾ ਇਲਾਜ ਆ। ਕੋਈ ਵੀਲ ਚੇਅਰ ਤੇ ਬੈਠਾ ਤੇ ਕੋਈ ਬੈੱਡ ਤੇ ਪਿਆ ਏ, ਘਬਰਾਉਣ ਦੀ ਲੋੜ ਨਹੀਂ। ਜਿੰਨੀ ਮਰਜ਼ੀ ਉਮਰ ਆ, ਸਾਡੇ ਕੋਲ ਹਰੇਕ ਗਠੀਏ ਦਾ ਇਲਾਜ ਬਹੁਤ ਹੀ ਸਕਸੈਸਫੁਲ ਰੇਟ ਨਾਲ ਆ ਜੀ।
ਜੀ।
ਗਠੀਏ ਦੇ ਮਰੀਜ਼ਾਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈਗੀ। ਕੋਈ ਲੰਮਾ ਸਮਾਂ ਦਵਾਈ ਨਹੀਂ ਖਾਣੀ ਪੈਂਦੀ, ਬਹੁਤ ਘੱਟ ਸਮਾਂ ਦਵਾਈ ਖਾਣੀ ਪੈਂਦੀ ਆ। ਗਠੀਏ ਨੂੰ ਜੜੋਂ ਹੀ ਖਤਮ ਕਰ ਦਿੰਦੇ ਹਾਂ ਅਸੀਂ।
ਜੀ ਬਿਲਕੁਲ।
ਜ਼ਿੰਦਗੀ ਦੇ ਵਿੱਚ ਦੁਬਾਰਾ ਕਦੇ ਗਠੀਆ ਨਹੀਂ ਹੋਊਗਾ ਜੀ।